ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਦਿਆਲ ਕੌਰ ਦੁਆਰਾ ਲਿਖੀ ਗਈ ਕਹਾਣੀ ਧੀ ਘਰਾਣੇ ਦੀ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅਵਤਾਰ ਸਿੰਘ ਨੇ ਆਪਣੇ ਸ਼ਹਿਰ ਵਿੱਚ ਪੈਲੇਸ ਕੀਤਾ ਹੋਇਆ ਸੀ, ਜਿਸ ਵਿੱਚ ਉੱਥੇ ਪਾਰਟੀ ਦਾ ਪ੍ਰਬੰਧ ਰੱਖਿਆ ਹੋਇਆ ਸੀ। ਬਰਾਤ ਵਾਲੇ ਦਿਨ ਅਵਤਾਰ ਸਿੰਘ ਬਹੁਤ ਜਲਦੀ ਬਰਾਤ ਨੂੰ ਘਰੋਂ ਤੋਰ ਦਿੰਦਾ ਹੈ। ਸਹੀ ਸਮੇਂ ਤੇ ਬਰਾਤ ਕੁੜੀ ਵਾਲਿਆਂ ਦੇ ਘਰ ਪਹੁੰਚ ਜਾਂਦੀ ਆ। ਆਨੰਦ ਕਾਰਜਾਂ ਦੀ ਰਸਮ ਹੁੰਦੀ ਆ ਤੇ ਬਾਰਾਂ ਕੁ ਵਜੇ ਬਰਾਤ ਨੂੰ ਵਿਦਾ ਕਰ ਦਿੰਦੇ ਹਨ। ਅਵਤਾਰ ਸਿੰਘ ਭਾਵੇਂ ਬਹੁਤ ਸ਼ਰਾਬੀ ਸੀ, ਪਰ ਉਸਨੇ ਉਦੋਂ ਤੱਕ ਸ਼ਰਾਬ ਨਹੀਂ ਪੀਤੀ ਜਦੋਂ ਤੱਕ ਨੂੰਹ ਦੀ ਡੋਲੀ ਘਰ ਨਹੀਂ ਆ ਗਈ। ਉਹੀ ਡੋਲੀ ਲੈ ਕੇ ਉਹ ਪੈਲੇਸ ਵਿੱਚ ਪਹੁੰਚਦੇ ਹਨ। ਸਾਰੇ ਰਿਸ਼ਤੇਦਾਰਾਂ ਨਾਲ ਪੈਲੇਸ ਪੂਰਾ ਭਰਿਆ ਹੋਇਆ ਸੀ। ਅਵਤਾਰ ਸਿੰਘ ਦੀ ਨੂੰਹ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਸੀ। ਕਿੰਨੀ ਸੋਹਣੀ ਸੁਨੱਖੀ ਲੜਕੀ ਅਵਤਾਰ ਸਿੰਘ ਨੇ ਆਪਣੀ ਲੜਕੀ ਲਈ ਲੱਭੀ। ਬੜੀ ਧੂਮ-ਧਾਮ ਨਾਲ ਵਿਆਹ ਦਾ ਕਾਰਜ ਸੰਪੰਨ ਹੋਇਆ। ਰਿਸ਼ਤੇਦਾਰ ਵੀ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੇ ਗਏ। ਅਵਤਾਰ ਸਿੰਘ ਦੀ ਨੂੰਹ ਥੋੜ੍ਹੇ ਦਿਨਾਂ ਵਿੱਚ ਹੀ ਘਰ ਵਿੱਚ ਰਚ ਮਿਚ ਗਈ। ਉਹ ਵੀ ਬਹੁਤ ਖੁਸ਼ ਸੀ। ਘਰ ਦੇ ਸਾਰੇ ਮੈਂਬਰਾਂ ਦਾ ਸੁਭਾਅ ਉਸ ਨੂੰ ਪਸੰਦ ਆਇਆ। ਗਗਨ ਵਿਆਹ ਕਰਾਉਣ ਲਈ ਸਿਰਫ ਇੱਕ ਮਹੀਨੇ ਦੀ ਛੁੱਟੀ ਵਿਦੇਸ਼ ਤੋਂ ਆਇਆ ਸੀ। ਉਸ ਨੂੰ ਹੁਣ ਜਾਣਾ ਹੀ ਪੈਣਾ ਸੀ। ਇਸ ਗੱਲ ਕਾਰਨ ਹਰਪ੍ਰੀਤ ਤੇ ਗਗਨ ਦੋਨੋਂ ਬਹੁਤ ਉਦਾਸ ਹੋ ਜਾਂਦੇ ਸਨ। ਆਖਿਰ ਉਹ ਦਿਨ ਵੀ ਆ ਜਾਂਦਾ ਹੈ ਜਿਸ ਦਿਨ ਗਗਨ ਨੇ ਵਾਪਸ ਪਰਦੇਸ ਵਿੱਚ ਵਾਪਸ ਜਾਣਾ ਸੀ। ਗਗਨ ਨੂੰ ਏਅਰਪੋਰਟ ਤੇ ਛੱਡਣ ਜਾਣ ਲਈ ਗਗਨ ਦੀ ਮੰਮੀ, ਪਾਪਾ, ਉਸ ਦਾ ਭਰਾ ਤੇ ਉਸ ਦੀ ਪਤਨੀ ਗਏ। ਏਅਰਪੋਰਟ ਤੇ ਗਗਨ ਤੇ ਹਰਪ੍ਰੀਤ ਆਪਸ ਵਿੱਚ ਇੱਕ ਦੂਜੇ ਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਵੇਖਦੇ ਹੋਏ ਵਿਛੜ ਜਾਂਦੇ ਹਨ। ਉਹ ਹਰਪ੍ਰੀਤ ਵਾਪਸ ਆਪਣੀ ਸੱਸ ਸਹੁਰੇ ਤੇ ਦਿਓਰ ਨਾਲ ਆਪਣੇ ਸਹੁਰੇ ਪਰਿਵਾਰ ਨੂੰ ਵਾਪਸ ਆ ਰਹੀ ਹੁੰਦੀ ਆ ਤਾਂ ਗੱਡੀ ਵਿੱਚ ਚੁੱਪਚਾਪ ਬੈਠੀ ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਡੁੱਬੀ ਹੋਈ ਸੀ। ਉਸ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਇਹ ਗੱਡੀ ਹੁਣ ਵਾਪਸ ਘਰ ਨੂੰ ਜਾ ਰਹੀ ਸੀ ਤੇ ਬੜੀ ਉਦਾਸ ਸੀ। ਗੱਡੀ ਤੋਂ ਉੱਤਰ ਕੇ ਜਦੋਂ ਗੇਟ ਦੇ ਅੰਦਰ ਵੜਨ ਲੱਗੇ ਤਾਂ ਇੱਕਦਮ ਉੱਚੀ ਉੱਚੀ ਰੋਣ ਲੱਗ ਪਈ। ਆਪਣੀ ਸੱਸ ਨੂੰ ਜੱਫੀ ਪਾ ਕੇ ਆਖਣ ਲੱਗੀ, ਮੰਮੀ ਜੀ, ਮੈਨੂੰ ਇਸ ਘਰ ਵਿੱਚ ਕੁਝ ਵੀ ਦਿਖਾਈ ਨਹੀਂ ਦਿੰਦਾ। ਜਿਉਂ ਹੀ ਹਰਪ੍ਰੀਤ ਨੇ ਗੱਲ ਆਖੀ, ਉਸ ਦੀ ਸੱਸ ਦਾ ਵੀ ਗਲਾ ਭਰ ਆਇਆ। ਉਹ ਵੀ ਉੱਚੀ ਉੱਚੀ ਰੋਣ ਲੱਗ ਪਈ। ਕੁਝ ਪਲਾਂ ਪਿੱਛੋਂ ਉਸਨੇ ਆਪਣੀ ਨੂੰਹ ਨੂੰ ਵੀ ਚੁੱਪ ਕਰਵਾਇਆ ਤੇ ਆਪ ਹੀ ਚੁੱਪ ਕਰ ਗਈ। ਉਸਨੇ ਆਪਣੀ ਨੂੰਹ ਨੂੰ ਬੜਾ ਪਿਆਰ ਨਾਲ ਸਮਝਾਇਆ, ਪੁੱਤ, ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਤੂੰ ਸਾਡੀ ਧੀ ਆਂ, ਅਸੀਂ ਤੈਨੂੰ ਧੀ ਵਾਂਗ ਹੀ ਰੱਖਾਂਗੇ। ਸੱਸ ਤੇ ਸਹੁਰਾ ਉਸ ਨੂੰ ਬਹੁਤ ਤਸੱਲੀ ਦਿੰਦੇ ਹਨ। ਪੁੱਤ, ਕੋਈ ਗੱਲ ਨਹੀਂ, ਤੈਨੂੰ ਅਸੀਂ ਜਲਦੀ ਹੀ ਉਸਦੇ ਕੋਲ ਭੇਜ ਦੇਵਾਂਗੇ, ਤੇਰੇ ਜਲਦੀ ਹੀ ਪੇਪਰ ਤਿਆਰ ਕਰਵਾ ਦੇਵਾਂਗੇ। ਗਗਨ ਸਹੀ ਸਲਾਮਤ ਆਪਣੀ ਥਾਂ ਤੇ ਵਾਪਸ ਚਲਾ ਜਾਂਦਾ ਹੈ। ਬਸ ਸੰਝ ਸਵੇਰੇ ਉਹ ਆਪਣੀ ਪਤਨੀ ਹਰਪ੍ਰੀਤ ਨਾਲ ਫੋਨ ਤੇ ਗੱਲਾਂ ਕਰਦਾ ਰਹਿੰਦਾ ਸੀ।
ਹੌਲੀ-ਹੌਲੀ ਹਰਪ੍ਰੀਤ ਦਾ ਸਹੁਰੇ ਪਰਿਵਾਰ ਵਿੱਚ ਮਨ ਲੱਗਣ ਲੱਗ ਪਿਆ। ਇੱਕ ਦਿਨ ਉਹ ਆਪਣੇ ਪੇਕੇ ਘਰ ਆਈ ਹੋਈ ਸੀ। ਆਪਣੇ ਭਰਾ ਨਾਲ ਤਾਂ ਉਹ ਕਦੇ ਕੋਈ ਗੱਲ ਨਹੀਂ ਕਰਦੀ ਸੀ, ਡਰਦੀ ਹੁੰਦੀ ਸੀ। ਗੁਰਦੀਪ ਸਿੰਘ ਦੇ ਛੋਟੇ ਪੁੱਤਰ ਨਾਲ ਬੈਠੀ ਗੱਲਾਂ ਕਰ ਰਹੀ ਸੀ ਕਿ ਵੀਰੇ, ਮੇਰਾ ਤਾਂ ਮਰਨ ਨੂੰ ਦਿਲ ਕਰਦਾ ਆ। ਉਹ ਆਖ ਰਹੀ ਸੀ, ਮੈਂ ਕੁਝ ਖਾ ਕੇ ਮਰ ਹੀ ਜਾਵਾਂ, ਇਸ ਨਾਲੋਂ ਤਾਂ ਚੰਗਾ ਆ। ਅੱਗੋਂ ਉਸਦਾ ਭਰਾ ਆਖਣ ਲੱਗਾ ਕਿ ਦੀਦੀ, ਜੇ ਤੂੰ ਮਰ ਗਈ, ਅਸੀਂ ਤਾਂ ਇਹ ਆਖਾਂਗੇ ਸਾਡੀ ਭੈਣ ਤਾਂ ਬਹੁਤ ਦਲੇਰ ਸੀ। ਫਿਰ ਮਹਿਕ ਉਸ ਨੂੰ ਆਖਣ ਲੱਗੀ, ਕਦੇ ਮੈਂ ਸੋਚਦੀ ਹਾਂ ਮੈਂ ਕੋਠੇ ਤੋਂ ਛਾਲ ਮਾਰ ਦੇਵਾਂ। ਫਿਰ ਉਸ ਦਾ ਭਰਾ ਉਸ ਨੂੰ ਆਖਣ ਲੱਗਾ, ਦੀਦੀ, ਕੋਠੇ ਤੋਂ ਡਿੱਗ ਕੇ ਤੂੰ ਮਰੇਂਗੀ ਨਹੀਂ, ਤੇਰੀ ਤਾਂ ਲੱਤ ਬਾਂਹ ਟੁੱਟ ਸਕਦੀ ਆ, ਫਿਰ ਤੂੰ ਸਾਰੀ ਉਮਰ ਮੰਜੇ ਤੇ ਬੈਠੀ ਰਹੇਂਗੀ। ਫਿਰ ਮਹਿਕ ਕਦੇ-ਕਦੇ ਆਪਣੀਆਂ ਭੂਆ ਨਾਲ ਆਪਣੇ ਦਰਦਾਂ ਨੂੰ ਸਾਂਝੀ ਕਰਦੀ। ਭੂਆ ਵੀ ਅੱਗੋਂ ਇਹ ਸੋਚਦੀਆਂ ਸੀ ਕਿ ਜੇ ਮਹਿਕ ਦਾ ਤਲਾਕ ਹੋ ਜਾਵੇ ਤਾਂ ਚੰਗਾ ਹੈ। ਇੱਕ ਦਿਨ ਗੁਰਦੀਪ ਆਪਣੀ ਛੋਟੀ ਭੈਣ ਦੇ ਸਹੁਰੇ ਘਰ ਗਿਆ ਹੋਇਆ ਸੀ। ਉਸ ਦੀ ਛੋਟੀ ਭੈਣ ਆਪਣੇ ਭਰਾ ਨੂੰ ਆਖਣ ਲੱਗੀ ਕਿ ਵੀਰੇ, ਜੇ ਮਹਿਕ ਦਾ ਉਥੋਂ ਤਲਾਕ ਕਰਾ ਲਿਓ ਤਾਂ ਚੰਗਾ, ਕਿਉਂਕਿ ਉਸ ਦੀ ਸੱਸ ਉਸ ਨੂੰ ਬਹੁਤ ਪਰੇਸ਼ਾਨ ਕਰਦੀ ਆ। ਅੱਗੋਂ ਗੁਰਦੀਪ ਸਿੰਘ ਗੁੱਸੇ 'ਚ ਬੋਲਿਆ, ਕੁੜੀਏ, ਤੈਨੂੰ ਪਤਾ ਆ ਕਿ ਅਸੀਂ ਰਿਸ਼ਤਾ ਕਿੰਨਾ ਔਖਾ ਕੀਤਾ। ਘਰ ਵਿੱਚ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਹਨ, ਸੱਸਾਂ ਨਣਦਾਂ ਤੰਗ ਕਰਦੀਆਂ ਹੀ ਹੁੰਦੀਆਂ ਹਨ। ਇਸ ਦਾ ਮਤਲਬ ਇਹ ਨਹੀਂ ਆ ਕਿ ਘਰ ਛੱਡ ਕੇ ਭੱਜ ਜਾਈਏ। ਅੱਗੋਂ ਗੁਰਦੀਪ ਸਿੰਘ ਟੁੱਟ ਕੇ ਪੈ ਗਿਆ, ਤੁਸੀਂ ਆਪਣੀ ਭਰਜਾਈ ਨੂੰ ਕਿੰਨਾ ਪਰੇਸ਼ਾਨ ਕਰਿਆ, ਉਸਨੇ ਤਾਂ ਕਦੇ ਘਰੋਂ ਪੈਰ ਵੀ ਨਹੀਂ ਪੁੱਟਿਆ, ਤਲਾਕ ਦੀ ਗੱਲ ਤਾਂ ਬਹੁਤ ਦੂਰ ਦੀ ਰਹੀ। ਗੁਰਦੀਪ ਦਾ ਇਸ਼ਾਰਾ ਰਾਣੋ ਵੱਲ ਸੀ। ਰਾਣੋ ਨੂੰ ਹੱਦੋਂ ਵੱਧ ਪਰੇਸ਼ਾਨ ਕਰਦੀਆਂ ਰਹੀਆਂ ਨਣਦਾਂ ਤੇ ਸੱਸ। ਉਸ ਦਿਨ ਤੋਂ ਬਾਅਦ ਗੁਰਦੀਪ ਨੂੰ ਕਿਸੇ ਨੇ ਇਹ ਗੱਲ ਮੁੜ ਕੇ ਨਹੀਂ ਆਖੀ। ਗੁਰਦੀਪ ਮਹਿਕ ਦੇ ਸਹੁਰੇ ਘਰ ਜਾਂਦਾ ਰਹਿੰਦਾ ਸੀ। ਦੋ ਕੁ ਮਹੀਨੇ ਪਿੱਛੋਂ ਮਹਿਕ ਦਾ ਪਤਾ ਲੱਗਿਆ ਕਿ ਪਿੱਤੇ ਵਿੱਚ ਪੱਥਰੀ ਆ। ਗੁਰਦੀਪ ਸਿੰਘ ਮਹਿਕ ਨੂੰ ਸਹੁਰੇ ਘਰ ਤੋਂ ਲੈ ਕੇ ਆਇਆ। ਹਸਪਤਾਲ ਟੈਸਟ ਕਰਾਏ, ਡਾਕਟਰ ਨੇ ਆਪਰੇਸ਼ਨ ਕਰਵਾਉਣ ਲਈ ਕਿਹਾ। ਅੱਗੋਂ ਉਸਦੀ ਸੱਸ ਆਖਣ ਲੱਗੀ ਕਿ ਜੇ ਅਜੇ ਤੱਕ ਕੋਈ ਵੀ ਬੱਚਾ ਨਹੀਂ ਆ, ਅਜੇ ਕੋਈ ਇਸ ਤਰ੍ਹਾਂ ਦਾ ਆਪਰੇਸ਼ਨ ਨਹੀਂ ਕਰਵਾਉਣਾ। ਗੁਰਦੀਪ ਸਿੰਘ ਨੇ ਕਿਸੇ ਦੀ ਨਹੀਂ ਸੁਣੀ। ਡਾਕਟਰ ਦੇ ਕਹਿਣ ਅਨੁਸਾਰ ਪਿੱਤੇ ਦੀ ਪੱਥਰੀ ਦਾ ਜਲਦੀ ਤੋਂ ਜਲਦੀ ਆਪਰੇਸ਼ਨ ਕਰਵਾ ਦਿੱਤਾ। ਉਸ ਨੂੰ ਅੱਠ ਦਸ ਦਿਨ ਆਪਣੇ ਕੋਲ ਹੀ ਰੱਖਿਆ। ਮਹਿਕ ਹੁਣ ਠੀਕ ਠਾਕ ਹੋ ਗਈ ਸੀ। ਇੱਕ ਦਿਨ ਉਹਦੀ ਸੱਸ ਨੇ ਗੁਰਦੀਪ ਸਿੰਘ ਨੂੰ ਕਾਲ ਕੀਤੀ ਕਿ ਅਸੀਂ ਅੱਜ ਤੁਹਾਡੇ ਘਰ ਆਉਣਾ ਹੈ, ਮਹਿਕ ਦੇ ਮੰਮੀ ਡੈਡੀ ਨੂੰ ਵੀ ਉੱਥੇ ਹੀ ਬੁਲਾ ਲਓ। ਅਗਲੇ ਦਿਨ ਰਾਣੋ ਆਪਣੇ ਦਫ਼ਤਰ ਚਲੀ ਜਾਂਦੀ ਆ। ਮਹਿਕ ਦੇ ਮੰਮੀ ਡੈਡੀ ਤੇ ਸੱਸ ਸਹੁਰਾ, ਚਾਚਾ ਤੇ ਗੁਰਦੀਪ ਸਿੰਘ ਇਕੱਠੇ ਬੈਠ ਜਾਂਦੇ ਹਨ। ਕਿਉਂ? ਗੁਰਦੀਪ ਸਿੰਘ ਨੇ ਪੁੱਛਿਆ, ਦੱਸੋ ਭੈਣ ਜੀ, ਕੀ ਗੱਲ ਆ, ਕਿਉਂ ਤੁਸੀਂ ਸਾਨੂੰ ਬੁਲਾਇਆ ਹੈ? ਮਹਿਕ ਦੀ ਸੱਸ ਆਖਣ ਲੱਗੀ, ਭਾਜੀ, ਮੈਨੂੰ ਇਹ ਦੱਸੋ ਤੁਸੀਂ ਇਸ ਨੂੰ ਕਿਹੜਾ ਕਿਹੜਾ ਕੰਮ ਸਿਖਾ ਕੇ ਭੇਜਿਆ?
ਇਹਨੂੰ ਕੋਈ ਵੀ ਕੰਮ ਕਿਸੇ ਵੀ ਤਰ੍ਹਾਂ ਦਾ ਨਹੀਂ ਆਉਂਦਾ। ਜੇ ਕੰਮ ਨਹੀਂ ਆਉਂਦੀ ਤਾਂ ਇਸ ਨੂੰ ਕੋਈ ਪੜ੍ਹਾਈ ਲਿਖਾਈ ਵੀ ਕਰਾ ਦਿੰਦੇ। ਹੁਣ ਮਹਿਕ ਦੀ ਮਾਂ ਤੇ ਉਸਦੇ ਡੈਡੀ ਸੁਣ ਰਹੇ ਸੀ ਇਹ ਗੱਲਾਂ, ਜਿਨ੍ਹਾਂ ਨੇ ਮਹਿਕ ਨੂੰ ਲਾਡ ਪਿਆਰ ਨਾਲ ਹੀ ਰੱਖਿਆ, ਕੰਮ ਕੋਈ ਸਿੱਖਣ ਨਹੀਂ ਦਿੱਤਾ। ਗੁਰਦੀਪ ਸਿੰਘ ਤੇ ਰਾਣੋ ਮਹਿਕ ਨੂੰ ਪੜ੍ਹਾਉਣਾ ਚਾਹੁੰਦੇ ਸੀ। ਉਦੋਂ ਮਹਿਕ ਦੀ ਮਾਂ ਨੇ ਆਪਣੀਆਂ ਨਣਦਾਂ ਤੇ ਸੱਸ ਦੇ ਮਗਰ ਲੱਗ ਕੇ ਮਹਿਕ ਨੂੰ ਅੱਗੇ ਪੜ੍ਹਨ ਤੋਂ ਰੋਕ ਦਿੱਤਾ। ਗੁਰਦੀਪ ਸਿੰਘ ਅੱਗੋਂ ਆਖਣ ਲੱਗਾ, ਕੋਈ ਗੱਲ ਨਹੀਂ ਭੈਣ ਜੀ, ਜੇ ਇਸ ਨੂੰ ਕੰਮ ਨਹੀਂ ਆਉਂਦੀ ਤਾਂ ਹੁਣ ਤੁਸੀਂ ਸਿਖਾ ਦਿਓ, ਪਰ ਜੇ ਇਹ ਤੁਹਾਡੇ ਅੱਗੇ ਬੋਲਦੀ ਆ ਤਾਂ ਦੱਸੋ। ਮਹਿਕ ਦੀ ਇਸ ਗੱਲ ਦੀ ਸਿਫਤ ਸੀ ਕਿ ਉਸ ਨੂੰ ਸੱਸ ਜੋ ਮਰਜ਼ੀ ਬੋਲੀ ਜਾਵੇ, ਉਹ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੰਦੀ ਸੀ, ਬਸ ਚੁੱਪ ਹੀ ਰਹਿੰਦੀ ਸੀ। ਛੇ ਕੁ ਮਹੀਨੇ ਬਾਅਦ ਮਹਿਕ ਦਾ ਘਰਵਾਲਾ ਵਿਦੇਸ਼ ਤੋਂ ਆ ਜਾਂਦਾ ਹੈ, ਪਰ ਉਹ ਤਾਂ ਇੱਕ ਦੇਵਤਾ ਇਨਸਾਨ ਸੀ। ਉਹ ਕਦੇ ਵੀ ਕੁਝ ਨਹੀਂ ਬੋਲਦਾ ਸੀ, ਨਾ ਹੀ ਆਪਣੀ ਮਾਂ ਨੂੰ, ਨਾ ਹੀ ਆਪਣੀ ਪਤਨੀ ਨੂੰ। ਦੋ ਕੁ ਮਹੀਨੇ ਉਹ ਆਪਣੇ ਘਰ ਵਾਪਸ ਰਹਿ ਕੇ ਵਾਪਸ ਮਹਿਕ ਦੀ ਸਕੈਨ ਕੀਤੀ ਗਈ। ਪਤਾ ਲੱਗਿਆ ਕਿ ਉਸ ਦੀ ਕੁੱਖ ਵਿੱਚ ਦੋ ਬੱਚੇ ਪਲ ਰਹੇ। ਹੁਣ ਤਾਂ ਮਹਿਕ ਨੂੰ ਹੋਰ ਵੀ ਆਪਣੀ ਸਿਹਤ ਵੱਲ ਧਿਆਨ ਦੇਣ ਦੀ ਲੋੜ ਸੀ, ਪਰ ਘਰ ਦਾ ਮਾਹੌਲ ਉਸ ਨੂੰ ਖੁਸ਼ ਹੋਣ ਨਹੀਂ ਦਿੰਦਾ ਸੀ। ਹਰਪ੍ਰੀਤ ਦਾ ਪਤੀ ਭਾਵੇਂ ਵਿਦੇਸ਼ ਚਲਾ ਗਿਆ ਸੀ, ਪਰ ਹਰਪ੍ਰੀਤ ਆਪਣੀ ਸੱਸ ਸਹੁਰੇ ਕੋਲ ਹੀ ਰਹੀ। ਇੱਕ ਦਿਨ ਉਹ ਆਪਣੀ ਸੱਸ ਨੂੰ ਆਖਣ ਲੱਗੀ, ਮੰਮੀ ਜੀ, ਮੈਂ ਤਾਂ ਕੁਝ ਹੋਰ ਸੋਚਦੀ ਸੀ। ਮੈਂ ਲੋਕਾਂ ਦੀਆਂ ਗੱਲਾਂ ਸੁਣੀਆਂ ਹੋਈਆਂ ਸੀ, ਸੱਸ ਸਹੁਰਾ ਤੇ ਦਿਓਰ ਵਧੀਆ ਵਰਤਾਓ ਨਹੀਂ ਕਰ ਸਕਦੇ ਘਰ ਵਿੱਚ, ਪਰ ਮੇਰਾ ਤਾਂ ਸਹੁਰਾ ਵੀ ਦੇਵਤਾ ਹੈ ਤੇ ਦਿਓਰ ਵੀ ਦੇਵਤਾ ਹੈ। ਮੈਨੂੰ ਤਾਂ ਇਹ ਘਰ ਆਪਣੇ ਪੇਕੇ ਘਰ ਤੋਂ ਵੀ ਵਧੀਆ ਲੱਗਦਾ ਹੈ, ਜਿੱਥੇ ਰਿਸ਼ਤਿਆਂ ਦੀ ਕਦਰ ਹੈ। ਅਵਤਾਰ ਸਿੰਘ ਆਪਣੀ ਨੂੰਹ ਨੂੰ ਸਾਰਾ ਦਿਨ ਧੀ ਕਹਿ ਕੇ ਬੁਲਾਉਣਾ, ਹਰ ਖੁਸ਼ੀ ਦਾ ਖਿਆਲ ਰੱਖਣਾ। ਹਰਪ੍ਰੀਤ ਨੂੰ ਘਰ ਦੇ ਸਾਰੇ ਕੰਮ ਆਉਂਦੇ ਸੀ, ਪਰ ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ ਸੀ। ਉਸ ਦਾ ਸਹੁਰਾ ਮੱਕੀ ਦੀ ਰੋਟੀ ਖਾਣ ਦਾ ਸ਼ੌਕੀਨ ਸੀ। ਹਰਪ੍ਰੀਤ ਦੀ ਸੱਸ ਡਿਊਟੀ ਤੇ ਚਲੀ ਜਾਂਦੀ ਸੀ ਤੇ ਇੱਕ ਦਿਨ ਉਹ ਆਖਣ ਲੱਗਾ ਕਿ ਅੱਜ ਤਾਂ ਮੈਂ ਹਰਪ੍ਰੀਤ ਦੇ ਹੱਥ ਦੀ ਰੋਟੀ ਖਾਵਾਂਗਾ। ਪੁੱਤ ਮੈਨੂੰ ਜਿਵੇਂ ਮਰਜ਼ੀ ਰੋਟੀ ਬਣਾ ਕੇ ਦੇਵੇ, ਅੱਜ ਮੈਂ ਮੱਕੀ ਦੀ ਰੋਟੀ ਤੇਰੇ ਹੱਥ ਦੀ ਹੀ ਖਾਣੀ ਆ। ਹਰਪ੍ਰੀਤ ਨੇ ਡਰਦੀ ਡਰਦੀ ਨੇ ਮੱਕੀ ਦੀਆਂ ਦੋ ਰੋਟੀਆਂ ਆਪਣੇ ਸਹੁਰਾ ਸਾਹਿਬ ਲਈ ਬਣਾਈਆਂ, ਵਿੰਗੀਆਂ ਟੇਢੀਆਂ ਮੋਟੀਆਂ, ਪਰ ਅਵਤਾਰ ਸਿੰਘ ਨੇ ਖੁਸ਼ ਹੋ ਕੇ ਖਾਧੀਆਂ। ਹੌਲੀ ਹੌਲੀ ਹਰਪ੍ਰੀਤ ਮੱਕੀ ਦੀ ਬਹੁਤ ਵਧੀਆ ਰੋਟੀ ਬਣਾਉਣ ਲੱਗ ਪਈ। ਅਵਤਾਰ ਸਿੰਘ ਹਰਪ੍ਰੀਤ ਦੇ ਪੇਪਰਾਂ ਬਾਰੇ ਆਪਣੇ ਪੁੱਤਰ ਨੂੰ ਆਖਦਾ ਰਹਿੰਦਾ ਸੀ ਕਿ ਪੁੱਤ, ਜਲਦੀ ਤੋਂ ਜਲਦੀ ਹਰਪ੍ਰੀਤ ਦੇ ਪੇਪਰ ਤਿਆਰ ਕਰ ਲਾ। ਇੱਧਰ ਹਰਪ੍ਰੀਤ ਦਾ ਪਾਸਪੋਰਟ, ਜਨਮ ਸਰਟੀਫਿਕੇਟ, ਜੋ ਨਿੱਕੇ ਮੋਟੇ ਕੰਮ ਸੀ, ਅਵਤਾਰ ਸਿੰਘ ਨੇ ਕਾਗਜ਼ ਤਿਆਰ ਕਰਾ ਦਿੱਤੇ ਸੀ। ਹਰਪ੍ਰੀਤ ਹੁਣ ਬੱਚੇ ਦੀ ਮਾਂ ਬਣਨ ਵਾਲੀ ਸੀ। ਹੁਣ ਤਾਂ ਅਵਤਾਰ ਸਿੰਘ ਦੀ ਖੁਸ਼ੀ ਵੀ ਝੱਲੀ ਨਹੀਂ ਜਾਂਦੀ ਸੀ। ਬਸ ਨੂੰਹ ਲਈ ਫਲਾਂ ਦਾ ਘਰ ਵਿੱਚ ਢੇਰ ਲਗਾ ਰੱਖਣਾ, ਹਰ ਰੋਜ਼ ਆ ਕੇ ਦੇਖਣਾ ਕਿ ਇਹ ਫਲ ਖਾਂਦੀ ਹੈ ਜਾਂ ਨਹੀਂ, ਝਿੜਕ ਝਿੜਕ ਕੇ ਆਪਣੀ ਨੂੰਹ ਨੂੰ ਫਲਾਂ ਨੂੰ ਖਾਣ ਲਈ ਕਹਿਣਾ।
ਹਰਪ੍ਰੀਤ ਆਪਣੇ ਪੇਕੇ ਘਰ ਵਿਆਹ ਤੋਂ ਛੇ ਮਹੀਨੇ ਵਿੱਚ ਮਸਾਂ ਇੱਕ ਜਾਂ ਦੋ ਵਾਰੀ ਗਈ ਹੋਵੇਗੀ, ਉਹ ਵੀ ਦੋ ਚਾਰ ਦਿਨ ਵਾਸਤੇ। ਜਿਸ ਦਿਨ ਅਵਤਾਰ ਸਿੰਘ ਨੇ ਆਖਣਾ, ਪੁੱਤ ਬਹੁਤੇ ਦਿਨ ਨਹੀਂ ਰਹਿਣਾ, ਬਸ ਦਸ ਕੁ ਦਿਨ ਰਹਿ ਸਕਦੀ ਹਾਂ। ਪਰ ਹਰਪ੍ਰੀਤ ਤਾਂ ਦਸ ਦਿਨ ਵੀ ਨਹੀਂ, ਚਾਰ ਦਿਨ ਮਸਾਂ ਹੀ ਆਪਣੇ ਪੇਕੇ ਘਰ ਰਹਿੰਦੀ ਸੀ। ਫੋਨ ਕਰ ਦਿੰਦੀ ਸੀ ਕਿ ਮੈਨੂੰ ਆ ਕੇ ਲੈ ਜਾਇਓ। ਅਜੇ ਸਾਲ ਦੇ ਪਹਿਲੇ ਕਰਵਾ ਚੌਥ ਵੀ ਆਈ ਨਹੀਂ ਸੀ ਕਿ ਘਰੇ ਉਹਨਾਂ ਦੀ ਪੋਤੀ ਆ ਜਾਂਦੀ ਆ। ਹਰਪ੍ਰੀਤ ਦੀ ਕੁੱਖੋਂ ਇੱਕ ਪੁੱਤਰੀ ਜਨਮ ਲੈਂਦੀ ਆ। ਅਵਤਾਰ ਸਿੰਘ ਦੀ ਕੋਈ ਖੁਸ਼ੀ ਦੀ ਹੱਦ ਨਹੀਂ ਰਹਿੰਦੀ, ਕਿਉਂਕਿ ਉਹ ਤਾਂ ਪਹਿਲਾਂ ਹੀ ਧੀ ਲਈ ਤਰਸਦਾ ਸੀ। ਹਰ ਕਿਸੇ ਨੂੰ ਉਹ ਬਰਫੀ ਵੰਡਦਾ ਫਿਰਦਾ ਸੀ। ਉਹ ਤਾਂ ਆਪਣੀ ਧੀ ਦੀ ਲੋਹੜੀ ਮਨਾਉਣ ਨੂੰ ਫਿਰਦਾ ਸੀ। ਉਸਦੇ ਸਰੀਰ ਤੇ ਸੋਜਿਸ ਆ ਜਾਂਦੀ ਆ। ਉਹ ਡਾਕਟਰ ਕੋਲ ਜਾਂਦਾ ਹੈ। ਡਾਕਟਰ ਉਸ ਨੂੰ ਟੈਸਟ ਕਰਵਾਉਣ ਲਈ ਆਖ ਦਿੰਦਾ। ਜਦੋਂ ਰਿਪੋਰਟ ਆਉਂਦੀ ਆ ਤਾਂ ਰਿਪੋਰਟ ਦੇ ਵਿੱਚ ਉਸ ਦਾ ਲੀਵਰ ਨੱਬੇ ਪਰਸੈਂਟ ਖਤਮ ਹੋ ਚੁੱਕਿਆ ਸੀ। ਪੋਤੀ ਦੀ ਲੋਹੜੀ ਦੇ ਚਾਅ ਵਿੱਚ ਹੀ ਰਹਿ ਜਾਂਦੇ ਨੇ। ਉਹ ਮੰਜੇ ਤੇ ਪੈ ਜਾਂਦਾ ਹੈ। ਬਿਮਾਰੀ ਸੀਰੀਅਸ ਹੋਣ ਕਰਕੇ ਦਵਾਈਆਂ ਦੇ ਸਹਾਰੇ ਹੀ ਹੁਣ ਜ਼ਿੰਦਗੀ ਚੱਲ ਰਹੀ ਸੀ। ਘਰ ਵਿੱਚ ਜਿੰਨੇ ਪੈਸੇ ਹੋਣੇ ਉਹ ਵੀ ਅਵਤਾਰ ਸਿੰਘ ਤੇ ਲੱਗਣੇ। ਵਿਦੇਸ਼ ਤੋਂ ਪੁੱਤਰ ਨੇ ਜੋ ਕਮਾਈ ਕਰਨੀ ਉਹ ਵੀ ਅਵਤਾਰ ਸਿੰਘ ਤੇ ਲੱਗ ਜਾਣੀ। ਲੀਵਰ ਨੇ ਚੀਕ ਤਾਂ ਹੁਣ ਕੀ ਹੋਣਾ ਸੀ। ਲੀਵਰ ਖਰਾਬ ਹੋਣ ਕਾਰਨ ਜਿਹੜੀਆਂ ਦਵਾਈਆਂ ਲੱਗ ਗਈਆਂ ਸੀ, ਉਹਨਾਂ ਦਵਾਈਆਂ ਨੇ ਹੁਣ ਗੁਰਦੇ ਵੀ ਖਤਮ ਕਰ ਦਿੱਤੇ ਸੀ। ਅਵਤਾਰ ਸਿੰਘ ਬਿਮਾਰੀ ਨਾਲ ਜੂਝ ਰਿਹਾ ਸੀ, ਪਰ ਫਿਰ ਵੀ ਆਪਣੀ ਨੂੰਹ ਨੂੰ ਪੁੱਤਰ ਦੇ ਕੋਲ ਜਾਣ ਲਈ ਕਹਿ ਰਿਹਾ ਸੀ, ਕਿਉਂਕਿ ਉਸ ਦਾ ਵੀਜ਼ਾ ਵੀ ਲੱਗ ਚੁੱਕਿਆ ਸੀ। ਨੂੰਹ ਆਪਣੇ ਸਹੁਰੇ ਨੂੰ ਬਿਮਾਰ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੀ ਸੀ, ਪਰ ਮਜਬੂਰੀ ਕਾਰਨ ਉਸ ਨੂੰ ਜਾਣਾ ਪਿਆ। ਵਿਦੇਸ਼ ਵਿੱਚ ਪੁੱਤਰ ਨੂੰ ਮਾਲਕ ਨੇ ਕੰਮ ਤੋਂ ਜਵਾਬ ਦੇ ਦਿੱਤਾ ਸੀ। ਅਵਤਾਰ ਸਿੰਘ ਆਖਣ ਲੱਗਾ ਕਿ ਜੇ ਉਸ ਦੀ ਪਤਨੀ ਤੇ ਪੁੱਤਰੀ ਚਲੇ ਜਾਣਗੀਆਂ, ਸ਼ਾਇਦ ਮਾਲਕ ਕੰਮ ਤੋਂ ਨਾ ਜਵਾਬ ਦੇਵੇ। ਇਸ ਕਾਰਨ ਉਹਨੂੰ ਵਿਦੇਸ਼ ਵਿੱਚ ਆਪਣੇ ਪਤੀ ਗਗਨ ਕੋਲ ਜਾਣਾ ਪਿਆ। ਹਰਪ੍ਰੀਤ ਹੁਣ ਵਿਦੇਸ਼ ਆਪਣੇ ਪਤੀ ਗਗਨ ਕੋਲ ਚਲੇ ਜਾਂਦੀ ਆ ਤੇ ਪਿੱਛੇ ਅਵਤਾਰ ਸਿੰਘ ਤੇ ਦਲਜੀਤ ਸਿੰਘ ਆਪਣੇ ਘਰ ਵਿੱਚ ਹੁੰਦੇ ਨੇ। ਛੋਟਾ ਲੜਕਾ ਉਹਨਾਂ ਦਾ ਹੋਸਟਲ ਵਿੱਚ ਮਾਸਟਰ ਡਿਗਰੀ ਕਰ ਰਿਹਾ ਹੁੰਦਾ ਹੈ। ਦਲਜੀਤ ਆਪਣੇ ਛੋਟੇ ਪੁੱਤਰ ਨੂੰ ਘਰ ਦੇ ਰੁਝੇਵਿਆਂ ਤੋਂ ਦੂਰ ਰੱਖਦੀ ਸੀ। ਕਿਸੇ ਵੀ ਹਾਲਤ ਵਿੱਚ ਆਪਣੇ ਪੁੱਤਰ ਦੀ ਪੜ੍ਹਾਈ ਦੇ ਵਿੱਚ ਵਿਘਨ ਦੇਖਣਾ ਨਹੀਂ ਚਾਹੁੰਦੀ ਸੀ। ਅਵਤਾਰ ਸਿੰਘ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ। ਦਲਜੀਤ ਆਪਣੇ ਪਤੀ ਦਾ ਬਹੁਤ ਇਲਾਜ ਕਰਾਉਂਦੀ ਆ, ਜਿੰਨਾ ਵੀ ਪੈਸਾ ਲੱਗਦਾ ਲਾ ਰਹੀ ਸੀ, ਪਰ ਫਿਰ ਵੀ ਕਦੇ ਉਸਨੇ ਆਪਣੇ ਪਤੀ ਨੂੰ ਇਹ ਗੱਲ ਕਦੇ ਨਹੀਂ ਆਖੀ ਸੀ ਕਿ ਤੇਰੇ ਤੇ ਅਸੀਂ ਇੰਨੇ ਪੈਸੇ ਲਗਾ ਰਹੇ ਹਾਂ ਜਾਂ ਸਾਡੇ ਕੋਲੋਂ ਤੇਰੇ ਉੱਤੇ ਪੈਸੇ ਨਹੀਂ ਖਰਚ ਹੋਣੇ। ਉਧਰ ਹਰਪ੍ਰੀਤ ਤੇ ਗਗਨ ਨੂੰ ਆਪਣੇ ਪਿਤਾ ਦੀ ਬਿਮਾਰੀ ਕਾਰਨ ਅੱਠ ਕੁ ਮਹੀਨਿਆਂ ਬਾਅਦ ਉਹਨਾਂ ਨੂੰ ਵਾਪਸ ਆਉਣਾ ਪੈਂਦਾ ਹੈ ਤੇ ਉਹਨਾਂ ਦੇ ਆਉਣ ਤੇ ਅਵਤਾਰ ਸਿੰਘ ਦੀ ਮ੍ਰਿਤੂ ਹੋ ਜਾਂਦੀ ਆ।
ਮਹੀਨੇ ਕੁ ਬਾਅਦ ਹਰਪ੍ਰੀਤ ਤੇ ਗਗਨ ਵਾਪਸ ਵਿਦੇਸ਼ ਚਲੇ ਜਾਂਦੇ ਹਨ। ਇੱਕ ਦਿਨ ਅਚਾਨਕ ਗਗਨ ਨੂੰ ਉਸਦੀ ਪਹਿਲੀ ਪ੍ਰੇਮਿਕਾ ਰਮਨ ਦਾ ਫੋਨ ਆਉਂਦਾ ਹੈ। ਰਮਨ ਦੇ ਫੋਨ ਦਾ ਉਹ ਜਵਾਬ ਦੇ ਦਿੰਦਾ ਹੈ। ਰਮਨ ਹਰ ਰੋਜ਼ ਫੋਨ ਕਰਨੇ ਸ਼ੁਰੂ ਕਰ ਦਿੰਦੀ ਆ। ਹੌਲੀ-ਹੌਲੀ ਉਹਨਾਂ ਦਾ ਦੁਬਾਰਾ ਉਹ ਪਿਆਰ ਜਾਗ ਪੈਂਦਾ ਹੈ। ਇਸ ਗੱਲ ਦਾ ਜਦੋਂ ਹਰਪ੍ਰੀਤ ਨੂੰ ਪਤਾ ਲੱਗਦਾ ਹੈ, ਉਹ ਆਪਣੇ ਪਤੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਨਹੀਂ ਸਮਝਦਾ। ਇੱਕ ਦਿਨ ਹਰਪ੍ਰੀਤ ਨੇ ਰਮਨ ਨੂੰ ਵੀ ਕਹਿ ਦਿੱਤਾ ਸੀ, ਤੂੰ ਮੇਰੀ ਜ਼ਿੰਦਗੀ ਵਿੱਚ ਹੁਣ ਦਖਲਅੰਦਾਜ਼ੀ ਨਾ ਕਰ, ਤੇਰੇ ਨਾਲ ਵਿਆਹ ਨਹੀਂ ਹੋਇਆ, ਇਹ ਮੇਰਾ ਕਸੂਰ ਨਹੀਂ। ਇਸ ਗੱਲ ਦਾ ਜਦੋਂ ਗਗਨ ਨੂੰ ਪਤਾ ਲੱਗਿਆ ਕਿ ਹਰਪ੍ਰੀਤ ਨੇ ਮੇਰੀ ਪ੍ਰੇਮਿਕਾ ਰਮਨ ਨੂੰ ਇੰਜ ਆਖਿਆ ਹੈ, ਤਾਂ ਉਸਨੇ ਬਿਨਾਂ ਪੁੱਛੇ, ਬਿਨਾਂ ਸੋਚੇ ਸਮਝੇ ਹਰਪ੍ਰੀਤ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਰਮਨ ਤਾਂ ਹੁਣ ਇੱਥੇ ਤੱਕ ਸੁਪਨੇ ਲੈਣ ਲੱਗ ਪਈ ਸੀ ਕਿ ਹਰਪ੍ਰੀਤ ਦਾ ਤਲਾਕ ਕਰਵਾ ਕੇ ਮੈਂ ਗਗਨ ਦੇ ਨਾਲ ਵਿਆਹ ਕਰਵਾਵਾਂ। ਰਮਨ ਦੇ ਸੱਸ ਸਹੁਰੇ ਬਹੁਤ ਵਧੀਆ ਸੀ, ਉਸ ਦਾ ਪਤੀ ਵੀ ਬਹੁਤ ਵਧੀਆ ਸੀ। ਦਸ ਸਾਲਾਂ ਦੀ ਉਸਦੀ ਬੇਟੀ ਤੇ ਅੱਠ ਸਾਲਾਂ ਦਾ ਉਸਦਾ ਬੇਟਾ ਵੀ ਸੀ। ਉਸ ਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਸੀ। ਉਹ ਆਪਣੇ ਪਤੀ ਨੂੰ ਆਖ ਚੁੱਕੀ ਸੀ ਕਿ ਮੈਂ ਤੇਰੇ ਨਾਲੋਂ ਤਲਾਕ ਲੈਣਾ ਹੈ। ਇਸ ਗੱਲ ਪਿੱਛੇ ਹਰਪ੍ਰੀਤ ਤੇ ਗਗਨ ਦੀ ਹਰ ਰੋਜ਼ ਲੜਾਈ ਹੁੰਦੀ। ਗਗਨ ਦਿਨ ਪ੍ਰਤੀ ਦਿਨ ਵੱਧ ਸ਼ਰਾਬ ਪੀਣ ਲੱਗ ਪਿਆ। ਵਿਦੇਸ਼ ਤੋਂ ਉਹ ਸ਼ਰੇਆਮ ਉਸ ਆਪਣੀ ਪ੍ਰੇਮਿਕਾ ਨੂੰ ਗਿਫਟ ਤੇ ਪੈਸੇ ਭੇਜਣ ਲੱਗ ਪਿਆ। ਉਹ ਹਰਪ੍ਰੀਤ ਨੂੰ ਆਖਣ ਲੱਗਾ, ਤੂੰ ਮੇਰੇ ਘਰ ਰਹਿਣਾ ਹੈ ਤਾਂ ਤੈਨੂੰ ਚੁੱਪ ਕਰਕੇ ਰਹਿਣਾ ਪਵੇਗਾ, ਨਹੀਂ ਬੇਸ਼ੱਕ ਤੂੰ ਆਪਣੇ ਆਪ ਤਲਾਕ ਲੈ ਲੈ। ਹਰਪ੍ਰੀਤ ਹਰ ਗੱਲ ਨੂੰ ਆਪਣੀ ਸੱਸ ਦਲਜੀਤ ਨੂੰ ਰੋਜ਼ ਹੀ ਰੋਜ਼ ਦੱਸਦੀ ਰਹਿੰਦੀ ਸੀ। ਦਲਜੀਤ ਅੰਦਰੋਂ ਅੰਦਰੀ ਬਹੁਤ ਪਰੇਸ਼ਾਨ ਹੁੰਦੀ ਸੀ। ਉਹ ਆਪ ਹੀ ਆਪਣੇ ਬੇਟੇ ਨੂੰ ਬਹੁਤ ਵਾਰੀ ਇਸ ਗੱਲ ਸੰਬੰਧੀ ਕਹਿ ਚੁੱਕੀ ਸੀ, ਪਰ ਉਸ ਦਾ ਬੇਟਾ ਉਸ ਦੀ ਕੋਈ ਗੱਲ ਦੀ ਪਰਵਾਹ ਨਹੀਂ ਕਰਦਾ ਸੀ। ਇਹ ਸਿਲਸਿਲਾ ਲਗਭਗ ਇੱਕ ਸਾਲ ਚੱਲਦਾ ਰਿਹਾ। ਉਹ ਹਰਪ੍ਰੀਤ ਨੂੰ ਬਹੁਤ ਕੁੱਟਦਾ ਮਾਰਦਾ ਸੀ, ਪਰ ਹਰਪ੍ਰੀਤ ਨੇ ਕਦੇ ਵੀ ਆਪਣੇ ਮਾਪਿਆਂ ਨਾਲ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ। ਇਹ ਗੱਲ ਉਹ ਆਪਣੀ ਸੱਸ ਦਲਜੀਤ ਨਾਲ ਕਰਦੀ ਸੀ। ਦਲਜੀਤ ਹਰਪ੍ਰੀਤ ਨੂੰ ਆਪਣੀ ਧੀ ਨਾਲੋਂ ਵੀ ਵੱਧ ਸਮਝਦੀ ਸੀ। ਉਸ ਦਾ ਦਰਦ ਉਸ ਨੂੰ ਆਪਣਾ ਦਰਦ ਲੱਗਦਾ ਸੀ। ਜੋ ਗੱਲਾਂ ਗਗਨ ਕਰ ਰਿਹਾ ਸੀ, ਉਹ ਪਹਿਲਾਂ ਉਸ ਦਾ ਪਿਤਾ ਅਵਤਾਰ ਸਿੰਘ ਵੀ ਆਪਣੀ ਪਤਨੀ ਨਾਲ ਇੰਝ ਹੀ ਕਰਦਾ ਰਿਹਾ। ਉਹ ਵੀ ਗੈਰ ਔਰਤ ਦੇ ਮਗਰ ਸਾਰੀ ਜ਼ਿੰਦਗੀ ਫਿਰਦਾ ਰਿਹਾ, ਪਰ ਦਲਜੀਤ ਤਾਂ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੀ ਸੀ। ਜਦੋਂ ਅਵਤਾਰ ਸਿੰਘ ਮੰਜੇ ਤੇ ਪੈ ਜਾਂਦਾ ਹੈ ਤਾਂ ਉਸ ਨੂੰ ਫਿਰ ਕੋਈ ਵੀ ਉਸ ਦੀ ਮਾਸ਼ੂਕ ਆ ਕੇ ਨਹੀਂ ਪੁੱਛਦੀ, ਉਸ ਦੀ ਪਤਨੀ ਹੀ ਉਸ ਦਾ ਸਾਥ ਦਿੰਦੀ ਆ, ਕਿਉਂਕਿ ਭਮੱਕੜ ਤਾਂ ਓਨਾ ਚਿਰ ਹੀ ਰੌਸ਼ਨੀ ਦੇ ਨੇੜੇ ਰਹਿੰਦੇ ਹਨ ਜਿੰਨਾ ਚਿਰ ਰੌਸ਼ਨੀ ਚੱਲਦੀ ਆ। ਰੌਸ਼ਨੀ ਬੁਝਣ ਤੇ ਉਹ ਫਿਰ ਹੋਰ ਚਾਨਣੇ ਦੀ ਭਾਲ 'ਚ ਫਿਰਦੇ ਨੇ।
ਉਹੀ ਹਾਲ ਸੀ ਮਸ਼ੂਕਾਂ ਦਾ ਹੁੰਦਾ ਹੈ। ਜੇ ਤੁਹਾਡੇ ਕੋਲ ਚਾਰ ਪੈਸੇ ਹਨ ਤਾਂ ਤੁਹਾਡੀ ਮਸ਼ੂਕ ਤੁਹਾਡੇ ਨਾਲ ਨਾਲ ਫਿਰੇਗੀ। ਰਮਨ ਨੂੰ ਜਦੋਂ ਦਾ ਇਹ ਗੱਲ ਦਾ ਪਤਾ ਲੱਗਿਆ ਸੀ ਕਿ ਇਹ ਮੁੰਡਾ ਨਸ਼ਈ ਹੈ, ਵਿਹਲਾ ਹੈ, ਕੰਮ ਨਹੀਂ ਕਰਦਾ, ਉਦੋਂ ਤੱਕ ਉਹ ਠਾ ਦੇ ਕੇ ਜਵਾਬ ਦੇ ਕੇ ਚਲੀ ਗਈ। ਜਦੋਂ ਹੁਣ ਉਸ ਨੂੰ ਪਤਾ ਲੱਗੇ ਕਿ ਗਗਨ ਵਿਦੇਸ਼ ਵਿੱਚ ਰਹਿੰਦਾ ਹੈ, ਚੰਗੀ ਆਮਦਨ ਹੈ, ਫਿਰ ਉਹ ਦੁਬਾਰਾ ਸੁਪਨੇ ਲੈਣ ਲੱਗ ਪਈ ਕਿ ਮੈਂ ਗਗਨ ਦੇ ਨਾਲ ਹੀ ਆਪਣੀ ਜ਼ਿੰਦਗੀ ਬਿਤਾਵਾਂ। ਰਮਨ ਤਾਂ ਸੱਚਮੁੱਚ ਹੀ ਸੁਪਨੇ ਲਈ ਬੈਠੀ ਸੀ। ਇਸ ਕਰਕੇ ਉਸਨੇ ਆਪਣੇ ਪਤੀ ਤੋਂ ਤਲਾਕ ਲੈਣ ਲਈ ਕੇਸ ਪਾ ਦਿੱਤਾ। ਆਪਣੇ ਪਤੀ ਤੇ ਬੱਚਿਆਂ ਨੂੰ ਸਹੁਰੇ ਘਰ ਛੱਡ ਕੇ ਆਪਣੇ ਪੇਕੇ ਭਰਾਵਾਂ ਦੇ ਘਰ ਆ ਗਈ। ਉਧਰ ਗਗਨ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਲੜਕੀ, ਜਿਹੜੀ ਕਿ ਹਰਪ੍ਰੀਤ ਦੇ ਰਿਸ਼ਤੇਦਾਰ ਵਿੱਚੋਂ ਹੀ ਸੀ, ਉਹ ਸੰਪਰਕ ਵਿੱਚ ਆ ਗਈ। ਉਹ ਗਗਨ ਨੂੰ ਆਪਣਾ ਸਭ ਕੁਝ ਮੰਨਣ ਲੱਗ ਪਈ ਸੀ। ਹੁਣ ਗਗਨ ਰਮਨ ਨਾਲ ਬਹੁਤ ਘੱਟ ਗੱਲ ਕਰਨ ਲੱਗ ਪਿਆ। ਬਸ ਹੁਣ ਤਾਂ ਉਸਦੇ ਸੁਪਨਿਆਂ ਦੀ ਰਾਣੀ ਰਮਨ ਨਹੀਂ, ਜੱਸੀ ਬਣ ਗਈ। ਹਰਪ੍ਰੀਤ ਬਹੁਤ ਪਰੇਸ਼ਾਨ ਹੋ ਰਹੀ ਸੀ ਕਿ ਉਸਦਾ ਪਤੀ ਇੱਕ ਔਰਤ ਦੇ ਪਿੱਛੋਂ ਹਟਿਆ, ਦੂਜੀ ਔਰਤ ਦੇ ਪਿੱਛੇ ਲੱਗ ਗਿਆ, ਪਰ ਫਿਰ ਵੀ ਉਸਨੇ ਇਹ ਸਾਰੀਆਂ ਗੱਲਾਂ ਆਪਣੇ ਮਾਪਿਆਂ ਤੋਂ ਛੁਪਾ ਕੇ ਰੱਖੀਆਂ। ਸਿਰਫ ਤੇ ਸਿਰਫ ਇਸ ਵਿਸ਼ੇ ਤੇ ਗੱਲ ਕਰਦੀ ਸੀ। ਹਰ ਰੋਜ਼ ਸੱਸ ਕੋਲ ਹੀ ਆਪਣੇ ਰੋਣੇ ਧੋਣੇ ਰੋਂਦੀ ਰਹੀ। ਗਗਨ ਭਾਵੇਂ ਦਲਜੀਤ ਦਾ ਪੁੱਤਰ ਸੀ, ਪਰ ਕੋਈ ਵੀ ਆਪਣੇ ਪੁੱਤਰਾਂ ਧੀਆਂ ਵਿੱਚ ਬੜਿਆ ਨਹੀਂ ਹੁੰਦਾ। ਕੋਈ ਮਾਪਾ ਇਹ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਗਲਤ ਰਸਤੇ ਤੇ ਜਾਵੇ। ਹੁਣ ਉਹ ਆਪਣੀ ਮਾਂ ਦਲਜੀਤ ਨੂੰ ਵੀ ਬਹੁਤ ਘੱਟ ਫੋਨ ਕਰਦਾ ਤੇ ਗੱਲ ਕਰਦਾ। ਉਸ ਨੂੰ ਪਤਾ ਸੀ ਕਿ ਮੇਰੀ ਮਾਂ ਨੇ ਮੈਨੂੰ ਝਿੜਕਣਾ ਹੀ ਆ। ਦਲਜੀਤ ਆਪਣੇ ਪੁੱਤਰ ਗਗਨ ਨੂੰ ਬਹੁਤ ਢੰਗ ਤਰੀਕੇ ਨਾਲ ਸਮਝਾਇਆ, ਪਿਆਰ ਨਾਲ ਵੀ ਸਮਝਾਉਂਦੀ ਰਹੀ, ਝਿੜਕ ਕੇ ਵੀ ਸਮਝਾਉਂਦੀ ਰਹੀ। ਉਹ ਕਿਸੇ ਦੀ ਗੱਲ ਨਹੀਂ ਸੁਣਦਾ ਸੀ। ਹੁਣ ਗਗਨ ਤੇ ਜੱਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿੱਤ ਫੋਨ ਤੇ ਘੰਟੇ ਘੰਟੇ ਵਧੀ ਗੱਲਾਂ ਕਰਦੀ ਰਹਿੰਦੀ। ਗਗਨ ਜਦੋਂ ਸਵੇਰੇ ਚਾਰ ਵਜੇ ਉੱਠ ਕੇ ਆਪਣੇ ਕੰਮ ਕਰਨ ਲਈ ਜਾਂਦਾ, ਉਸ ਸਮੇਂ ਤੋਂ ਹੀ ਜੱਸੀ ਬੈਲ ਮਾਰਨੀ ਸ਼ੁਰੂ ਕਰ ਦਿੰਦੀ ਸੀ। ਗਗਨ ਕੰਮ ਤੇ ਹੀ ਹੈੱਡਫੋਨ ਲਾ ਕੇ ਉਹ ਜੱਸੀ ਨਾਲ ਘੰਟਾ ਘੰਟਾ ਗੱਲਾਂ ਕਰੀ ਜਾਂਦਾ। ਜੱਸੀ ਦਾ ਪਤੀ ਸਵੇਰ ਨੌ ਵਜੇ ਤੋਂ ਆਪਣੀ ਡਿਊਟੀ ਤੇ ਚਲਾ ਜਾਂਦਾ ਸੀ, ਸ਼ਾਮ ਨੂੰ ਛੇ ਸੱਤ ਵਜੇ ਘਰ ਵੜਦਾ। ਸਰਦੀਆਂ ਦੇ ਦਿਨ ਸੀ। ਇੱਕ ਦਿਨ ਰਾਤ ਨੂੰ ਜੱਸੀ ਗਗਨ ਨਾਲ ਫੋਨ ਤੇ ਗੱਲਾਂ ਕਰ ਰਹੀ ਸੀ, ਕੰਬਲ ਦੇ ਵਿੱਚ ਲਿਪਟੀ ਹੋਈ। ਜੱਸੀ ਦਾ ਪਤੀ ਭਾਵੇਂ ਕੋਲ ਹੀ ਪਿਆ ਸੀ, ਪਰ ਉਸਨੇ ਇਹ ਸੋਚਿਆ ਸ਼ਾਇਦ ਇਹ ਸੁੱਤਾ ਪਿਆ ਹੈ। ਉਸਨੇ ਸਾਰੀਆਂ ਗੱਲਾਂ ਸੁਣ ਲਈਆਂ। ਜੱਸੀ ਆਪਣੇ ਬੱਚੇ ਨਾਲ ਕੰਬਲ ਵਿੱਚ ਅਲੱਗ ਪਈ ਸੀ। ਜਦੋਂ ਉਸਨੂੰ ਜੱਸੀ ਦੇ ਪਤੀ ਨੇ ਪੁੱਛਿਆ, ਉਸਨੇ ਆਨਾ ਬਹਾਨਾ ਲਾ ਦਿੱਤਾ ਕਿ ਮੇਰੀ ਭੂਆ ਦੀ ਲੜਕੀ ਦਾ ਫੋਨ ਆਇਆ ਸੀ। ਜੱਸੀ ਜਦੋਂ ਗਗਨ ਨਾਲ ਹਰ ਸਮੇਂ ਹੀ ਫੋਨ ਤੇ ਲੱਗੀ ਰਹਿੰਦੀ ਸੀ ਤਾਂ ਉਸਦੀ ਪਤਨੀ ਹਰਪ੍ਰੀਤ ਨੂੰ ਪਤਾ ਚੱਲ ਗਿਆ। ਗਗਨ ਕੰਮ ਤੋਂ ਆਉਂਦੀ ਸਾਰ ਹੀ ਸਵੇਰ ਦਾ ਨਾਸ਼ਤਾ ਕੀਤੇ ਬਿਨਾਂ ਹੀ ਇੱਕ ਬੋਤਲ ਸ਼ਰਾਬ ਦੀ ਲੈ ਕੇ ਹੇਠਾਂ ਗੈਰੇਜ ਵਿੱਚ ਖੜੀ ਗੱਡੀ ਦੇ ਵਿੱਚ ਬੈਠ ਜਾਂਦਾ। ਉਸਦੀ ਪਤਨੀ ਉੱਪਰੋਂ ਜੇਕਰ ਹੇਠਾਂ ਦੇਖਣ ਆਉਂਦੀ ਤਾਂ ਉਸ ਨੂੰ ਉਹ ਮਾਰਨ ਕੁੱਟਣ ਤੱਕ ਜਾਂਦਾ। ਇੱਕ ਦਿਨ ਥੱਲੇ ਉਹ ਕੂੜਾ ਸੁੱਟਣ ਦੇ ਬਹਾਨੇ ਗੱਡੀ ਦੇ ਕੋਲ ਪਏ ਡਸਟਬਿਨ ਦੇ ਨੇੜੇ ਆ ਗਈ ਤਾਂ ਉਹ ਉਸ ਨੂੰ ਕੁੱਟਦਾ ਮਾਰਦਾ ਪੌੜੀਆਂ ਦੇ ਉੱਤੇ ਤੱਕ ਘਸੀਟਦਾ ਲੈ ਗਿਆ।
ਹਰਪ੍ਰੀਤ ਦਾ ਮੱਥਾ ਝੱਲਿਆ ਗਿਆ, ਮੂੰਹ ਤੇ ਰਗੜਾਂ ਆ ਗਈਆਂ, ਸਾਰਾ ਸਰੀਰ ਉਸ ਦਾ ਰਗੜਿਆ ਗਿਆ। ਨਾਲ ਦੀ ਨਾਲ ਜੱਸੀ ਨਾਲ ਗੱਲਬਾਤ ਚੱਲ ਰਹੀ ਸੀ ਵੀਡੀਓ ਕਾਲ ਦੇ ਵਿੱਚ। ਜੱਸੀ ਸਭ ਕੁਝ ਵੇਖ ਰਹੀ ਸੀ। ਉਸਨੇ ਫਿਰ ਵੀ ਗਗਨ ਨੂੰ ਇਹ ਨਹੀਂ ਕਿਹਾ ਕਿ ਤੂੰ ਫੋਨ ਬੰਦ ਕਰ ਦੇ ਜਾਂ ਮੇਰੇ ਨਾਲ ਇਸ ਸਮੇਂ ਅਜੇ ਨਾ ਗੱਲ ਕਰ। ਹਰਪ੍ਰੀਤ ਜੱਸੀ ਦੀ ਮਾਸੀ ਦੀ ਲੜਕੀ ਸੀ। ਉਸਨੇ ਤਾਂ ਇਹ ਵੀ ਨਹੀਂ ਸੋਚਿਆ ਕਿ ਉਹ ਮੇਰੀ ਭੈਣ ਆ, ਜੇ ਉਸਦਾ ਘਰ ਬਰਬਾਦ ਹੋਵੇਗਾ ਇਸ ਦੇ ਵਿੱਚ ਮੈਨੂੰ ਕੀ ਖੁਸ਼ੀ ਮਿਲੇਗੀ। ਸੱਚ ਹੀ ਕਿਹਾ ਹੈ ਕਿ ਔਰਤ ਔਰਤ ਦੀ ਦੁਸ਼ਮਣ ਹੁੰਦੀ ਆ। ਸ਼ਾਮ ਵੇਲੇ ਜਦੋਂ ਗਗਨ ਕੰਮ ਤੇ ਚਲਾ ਜਾਂਦਾ ਹੈ ਤਾਂ ਹਰਪ੍ਰੀਤ ਆਪਣੀ ਸੱਸ ਨੂੰ ਫੋਨ ਮਿਲਾ ਕੇ ਸਾਰੀਆਂ ਗੱਲਾਂ ਦੱਸਦੀ ਆ। ਉਸਦੀ ਸੱਸ ਸੁਣ ਸੁਣ ਕੇ ਸੁੰਨ ਹੁੰਦੀ ਜਾ ਰਹੀ ਸੀ। ਅਸੀਂ ਤਾਂ ਇੰਨੀ ਵਧੀਆ ਲੜਕੀ ਲੱਭ ਕੇ ਗਗਨ ਨੂੰ ਦਿੱਤੀ ਸੀ, ਪਰ ਗਗਨ ਨੇ ਤਾਂ ਅਜੇ ਵੀ ਉਸ ਲੜਕੀ ਦੀ ਕਦਰ ਨਹੀਂ ਪਾ ਰਿਹਾ। ਜਦੋਂ ਹਰਪ੍ਰੀਤ ਦੀ ਸੱਸ ਦਲਜੀਤ ਆਖਦੀ ਆ ਕਿ ਮੈਂ ਉਸਦੇ ਪਤੀ ਨਾਲ ਗੱਲ ਕਰਾਂ ਜਾਂ ਮੈਂ ਉਸ ਨਾਲ ਗੱਲ ਕਰਾਂ, ਤਾਂ ਅੱਗੋਂ ਹਰਪ੍ਰੀਤ ਆਪਣੀ ਸੱਸ ਨੂੰ ਰੋਕ ਦਿੰਦੀ ਆ ਕਿ ਮੰਮੀ ਜੀ, ਜੇ ਤੁਸੀਂ ਕੋਈ ਗੱਲ ਕਰ ਦਿੱਤੀ, ਇਹ ਮੈਨੂੰ ਮਾਰ ਦੇਵੇਗਾ, ਮੈਨੂੰ ਇਸ ਤੋਂ ਬਹੁਤ ਡਰ ਲੱਗਦਾ ਹੈ। ਤੁਸੀਂ ਮੰਮੀ ਜੀ ਅਜੇ ਇਸ ਨੂੰ ਕੁਝ ਨਾ ਆਖੋ। ਉਧਰ ਜੱਸੀ ਹਰਪ੍ਰੀਤ ਦੀ ਸਹੇਲੀ ਦੀ ਜਠਾਣੀ ਵੀ ਲੱਗਦੀ ਸੀ। ਉਸਨੇ ਆਪਣੀ ਸਹੇਲੀ ਨਾਲ ਵੀ ਕਈ ਵਾਰ ਇਹ ਗੱਲ ਸਾਂਝੀ ਕੀਤੀ। ਹਰਪ੍ਰੀਤ ਅਕਸਰ ਉਸ ਨੂੰ ਪੁੱਛਦੀ ਰਹਿੰਦੀ ਕਿ ਡਾਲੀ, ਦੱਸ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ। ਡਾਲੀ ਨਾ ਤਾਂ ਇਹ ਗੱਲ ਆਪਣੇ ਪਤੀ ਨੂੰ ਦੱਸਣ ਜੋਗੀ, ਨਾ ਹੀ ਆਪਣੀ ਜਠਾਣੀ ਨੂੰ ਕੁਝ ਆਖਣ ਜੋਗੀ, ਨਾ ਹੀ ਆਪਣੀ ਜੇਠ ਨਾਲ ਗੱਲ ਸਾਂਝੀ ਕਰ ਸਕਦੀ ਸੀ, ਨਾ ਹੀ ਸੱਸ ਅਤੇ ਸਹੁਰੇ ਨਾਲ। ਉਹ ਇਹ ਸੋਚਦੀ ਸੀ ਕਿ ਮੇਰੀ ਜਠਾਣੀ ਮੈਨੂੰ ਆਖੇਗੀ ਕਿ ਇਹ ਮੇਰਾ ਘਰ ਬਰਬਾਦ ਕਰ ਰਹੀ ਆ। ਇਹ ਸਿਲਸਿਲਾ ਹਰ ਰੋਜ਼ ਦਾ ਸੀ। ਹਰ ਰੋਜ਼ ਦਲਜੀਤ ਨੂੰ ਜਦੋਂ ਵੀ ਆਪਣੀ ਨੂੰਹ ਵੱਲੋਂ ਕਾਲ ਆਉਂਦੀ ਤਾਂ ਉਸਨੇ ਕਾਲ ਸੁਣਦੇ ਸਾਰ ਹੀ ਉਸਦੇ ਹੌਲ ਪੈਣੇ ਸ਼ੁਰੂ ਹੋ ਜਾਂਦੇ ਸੀ ਕਿ ਪਤਾ ਨਹੀਂ ਅੱਜ ਮੈਨੂੰ ਫਿਰ ਕਿਹੜੀ ਖਬਰ ਆਵੇਗੀ। ਗਗਨ ਇਸ ਗੱਲ ਪਿੱਛੇ ਬਹੁਤ ਤੜਫ ਰਹੀ ਸੀ ਕਿ ਮੇਰੇ ਪਤੀ ਦੀ ਸਿਹਤ ਵੀ ਖਰਾਬ ਹੋ ਰਹੀ ਆ। ਰਿਸ਼ਤਾ ਤਾਂ ਚਲੋ ਜਿਹੜਾ ਉਸਨੇ ਰੱਖਿਆ ਰੱਖੇ, ਪਰ ਸ਼ਰਾਬ ਤਾਂ ਨਾ ਪੀਵੇ। ਉਹ ਸਾਰਾ ਸਾਰਾ ਦਿਨ ਸ਼ਰਾਬ ਪੀ ਜਾਂਦਾ। ਉਹ ਗਗਨ ਜਿਹੜਾ ਆਪਣੀ ਮਾਂ ਨੂੰ ਸਵੇਰੇ ਸ਼ਾਮ ਗੱਲ ਕਰਦਾ ਰਹਿੰਦਾ ਸੀ, ਹੁਣ ਆਪਣੀ ਮਾਂ ਨਾਲ ਵੀ ਕਦੇ ਗੱਲ ਨਹੀਂ ਕਰਦਾ। ਬਸ ਉਸਨੇ ਤਾਂ ਹੁਣ ਜੱਸੀ ਨਾਲ ਹੀ ਸਾਰਾ ਸਮਾਂ ਬਤੀਤ ਕਰਨਾ। ਜੱਸੀ ਵੀ ਸੁਪਨਿਆਂ ਦੇ ਵਿੱਚ ਰੰਗੀ ਹੋਈ ਸੀ। ਉਸ ਉਹ ਵੀ ਸੋਚ ਰਹੀ ਸੀ ਕਿ ਮੈਂ ਆਪਣੇ ਪਤੀ ਤੇ ਦੋ ਬੱਚਿਆਂ ਨੂੰ ਛੱਡ ਕੇ ਗਗਨ ਨਾਲ ਵਿਆਹ ਕਰਵਾ ਲਵਾਂਗੀ। ਗਗਨ ਦੇ ਪੈਸੇ ਉਸ ਨੂੰ ਦਿਖਾਈ ਦਿੰਦੇ ਸੀ। ਹਰਪ੍ਰੀਤ ਦੀ ਸੱਸ ਨੇ ਹਰ ਰੋਜ਼ ਸੋਚਣਾ ਕਿ ਮੈਂ ਕੀ ਕਰਾਂ, ਕੀ ਕਰਾਂ। ਨਾ ਤਾਂ ਦਲਜੀਤ ਜੱਸੀ ਨੂੰ ਕੁਝ ਆਖਣ ਦਿੰਦੀ, ਨਾ ਜੱਸੀ ਦੇ ਪਤੀ ਤੱਕ ਗੱਲ ਪਹੁੰਚਾਉਣ ਦਿੰਦੀ। ਉਸਨੇ ਗਗਨ ਨੇ ਹਰਪ੍ਰੀਤ ਨੂੰ ਇਹ ਧਮਕੀ ਦੇ ਦਿੱਤੀ ਸੀ ਕਿ ਜੇਕਰ ਤੂੰ ਜੱਸੀ ਬਾਰੇ ਆਪਣੇ ਮਾਪਿਆਂ ਨਾਲ ਗੱਲ ਕੀਤੀ ਜਾਂ ਮੇਰੀ ਮੰਮੀ ਨਾਲ ਜਾਂ ਇਹਨਾਂ ਦੇ ਪਤੀ ਨਾਲ ਜਾਂ ਕਿਸੇ ਰਿਸ਼ਤੇਦਾਰ ਨਾਲ ਕੀਤੀ, ਮੈਂ ਤੈਨੂੰ ਸਦਾ ਲਈ ਤਲਾਕ ਦੇ ਦੇਵਾਂਗਾ। ਕਈ ਵਾਰੀ ਤਾਂ ਦੁਖੀ ਹੋ ਕੇ ਗਗਨ ਦੀ ਮਾਂ ਨੇ ਗਗਨ ਨੂੰ ਆਖਿਆ ਕਿ ਨੂੰਹ ਤੇ ਉਸਦੇ ਬੱਚਿਆਂ ਨੂੰ ਤੂੰ ਮੇਰੇ ਕੋਲ ਭੇਜ ਦੇ, ਇਹ ਮੇਰੇ ਕੋਲ ਰਹਿ ਜਾਣਗੇ, ਤੂੰ ਇਹਨਾਂ ਨੂੰ ਪਰੇਸ਼ਾਨ ਕਰਦਾ ਹੈ। ਪੜ੍ਹੀ ਲਿਖੀ ਨੂੰਹ ਮੈਂ ਤੈਨੂੰ ਕੁੱਟਣ ਲਈ ਨਹੀਂ ਲਿਆਂਦੀ। ਜੇਕਰ ਇਹ ਤੈਨੂੰ ਰੋਟੀ ਪਾਣੀ ਨਹੀਂ ਦਿੰਦੀ, ਫਿਰ ਤੂੰ ਮੇਰੇ ਨਾਲ ਇਸ ਬਾਰੇ ਗੱਲ ਕਰ।
ਹਰਪ੍ਰੀਤ ਦੀ ਸੱਸ ਆਪਣੀ ਨੂੰਹ ਦਾ ਸਾਥ ਹੀ ਦੇ ਰਹੀ ਸੀ। ਉਹ ਆਪਣੇ ਪੁੱਤ ਨਾਲ ਇਸ ਵਿਸ਼ੇ ਨਾਲ ਸਹਿਮਤ ਨਹੀਂ ਸੀ। ਜੱਸੀ ਤੇ ਗਗਨ ਦਾ ਗੱਲਬਾਤ ਕਰਨ ਦਾ ਸਿਲਸਿਲਾ ਨਿੱਤ ਜਾਰੀ ਰਿਹਾ। ਉਹਨਾਂ ਨੂੰ ਕਿਸੇ ਦੀ ਕੋਈ ਸ਼ਰਮ ਜਾਂ ਡਰ ਭੈ ਨਹੀਂ ਸੀ। ਇੱਕ ਦਿਨ ਹਰਪ੍ਰੀਤ ਨੇ ਆਪਣੀ ਸੱਸ ਦਲਜੀਤ ਕੌਰ ਨੂੰ ਫੋਨ ਤੇ ਗੱਲ ਕਰਦੇ ਹੋਏ ਆਖਿਆ, ਮੰਮੀ ਜੀ, ਹੁਣ ਤਾਂ ਹੱਦ ਹੀ ਹੋ ਗਈ ਆ। ਦੱਸੋ ਮੰਮੀ ਜੀ, ਹੁਣ ਮੈਂ ਕੀ ਕਰਾਂ? ਉਹ ਤਾਂ ਉਸੇ ਤਰ੍ਹਾਂ ਹੀ ਹਰ ਸਮੇਂ ਫੋਨ ਤੇ ਹੀ ਲੱਗੇ ਰਹਿੰਦੇ ਹਨ। ਮੇਰਾ ਮਨ ਇਹਨਾਂ ਗੱਲਾਂ ਦੇਖ ਕੇ ਬਹੁਤ ਪਰੇਸ਼ਾਨ ਹੁੰਦਾ ਹੈ। ਦਲਜੀਤ ਕੌਰ ਨੇ ਜਦੋਂ ਆਪਣੀ ਨੂੰਹ ਦੀ ਹਾਲਤ ਦੇਖੀ ਤਾਂ ਉਸ ਤੋਂ ਰਿਹਾ ਨਾ ਗਿਆ। ਉਸਨੇ ਹਰਪ੍ਰੀਤ ਤੋਂ ਜੱਸੀ ਦਾ ਫੋਨ ਨੰਬਰ ਮੰਗਿਆ ਤੇ ਉਸ ਨਾਲ ਗੱਲ ਕਰਨ ਬਾਰੇ ਸੋਚਿਆ, ਪਰ ਉਹ ਡਰਦੀ ਵੀ। ਫਿਰ ਵੀ ਉਸਨੇ ਹੌਸਲਾ ਕਰਕੇ ਜੱਸੀ ਨਾਲ ਫੋਨ ਤੇ ਗੱਲ ਕੀਤੀ। ਦਲਜੀਤ ਨੇ ਉਸ ਨੂੰ ਇਹ ਵੀ ਆਖ ਦਿੱਤਾ ਕਿ ਮੈਨੂੰ ਪਤਾ ਆ ਕਿ ਤੂੰ ਮੇਰੇ ਬੇਟੇ ਨੂੰ ਇਸ ਹੀ ਸਮੇਂ ਇਸ ਫੋਨ ਦੀ ਗੱਲਬਾਤ ਬਾਰੇ ਦੱਸੇਂਗੀ। ਜਿਉਂ ਹੀ ਦਲਜੀਤ ਨੇ ਫੋਨ ਕੱਟਿਆ, ਉਸਨੇ ਉਸੇ ਸਮੇਂ ਹੀ ਗਗਨ ਨੂੰ ਫੋਨ ਕਰਕੇ ਦੱਸ ਦਿੱਤਾ। ਦਲਜੀਤ ਹੋਰ ਵੀ ਦੁਖੀ ਹੋ ਗਈ। ਕਿੰਨੇ ਦਿਨ ਇਸ ਤਰ੍ਹਾਂ ਲੰਘ ਗਏ, ਪਰ ਉਹ ਫਿਰ ਵੀ ਉਸੇ ਤਰ੍ਹਾਂ ਹਰਕਤਾਂ ਕਰਦੀ ਰਹੀ। ਦਲਜੀਤ ਉਸ ਦੇ ਪਤੀ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਉਹ ਆਪਣੀ ਨੌਕਰੀ ਵੱਲ ਵੇਖ ਕੇ ਚੁੱਪ ਕਰ ਜਾਂਦੀ ਸੀ ਕਿ ਕੀ ਪਤਾ ਅੱਗੋਂ ਉਹ ਕੀ ਸਵਾਲ ਜਵਾਬ ਕਰੇ। ਦਲਜੀਤ ਨੇ ਆਪਣੀ ਭੈਣ ਨਾਲ ਇਸ ਵਿਸ਼ੇ ਬਾਰੇ ਗੱਲ ਕੀਤੀ ਤਾਂ ਉਸ ਦੀ ਭੈਣ ਨੇ ਜੱਸੀ ਦੇ ਪਤੀ ਦਾ ਫੋਨ ਨੰਬਰ ਮੰਗਿਆ ਤੇ ਉਸ ਨੂੰ ਆਖਣ ਲੱਗੀ ਕਿ ਮੈਂ ਗੱਲ ਕਰਦੀ ਹਾਂ। ਸ਼ਾਮ ਦਾ ਵੇਲਾ ਸੀ ਜਦੋਂ ਦਲਜੀਤ ਦੀ ਭੈਣ ਨੇ ਜੱਸੀ ਦੇ ਪਤੀ ਨੂੰ ਫੋਨ ਕੀਤਾ। ਉਹ ਸਗੋਂ ਅੱਗਿਓਂ ਦਲਜੀਤ ਦੀ ਭੈਣ ਦੇ ਮਗਰ ਪੈ ਗਿਆ ਕਿ ਤੁਸੀਂ ਮੇਰੀ ਪਤਨੀ ਤੇ ਝੂਠੇ ਇਲਜ਼ਾਮ ਲਗਾਉਂਦੇ ਹੋ। ਦਲਜੀਤ ਦੀ ਭੈਣ ਨੇ ਵੀ ਅੱਗਿਓਂ ਇਹ ਆਖਿਆ ਕਿ ਤੁਸੀਂ ਆਪਣੀ ਪਤਨੀ ਦੇ ਇਸ ਤਰ੍ਹਾਂ ਦੀ ਕਮਾਈ ਪੈਸਿਆਂ ਨੂੰ ਵਰਤਦੇ ਹੋਵੋਗੇ। ਜੱਸੀ ਦੇ ਪਤੀ ਨੇ ਸਗੋਂ ਦਲਜੀਤ ਦੀ ਭੈਣ ਨੂੰ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਪਰ ਉਹ ਵੀ ਅੱਗਿਓਂ ਦਲੇਰ ਸੀ। ਉਸਨੇ ਆਖਿਆ ਕਿ ਮੈਂ ਇਸ ਥਾਂ ਤੇ ਰਹਿੰਦੀ ਹਾਂ, ਮੇਰੀ ਤੂੰ ਜਿੱਥੇ ਮਰਜ਼ੀ ਪੁਲਿਸ ਰਿਪੋਰਟ ਕਰ ਦੇ, ਮੈਨੂੰ ਕੋਈ ਪਰਵਾਹ ਨਹੀਂ। ਹੁਣ ਦਲਜੀਤ ਨੇ ਹਰਪ੍ਰੀਤ ਦੀ ਮਾਂ ਨੂੰ ਕਾਲ ਕਰਕੇ ਸਾਰੀ ਗੱਲਬਾਤ ਦੱਸੀ ਤੇ ਉਸ ਨੂੰ ਆਖਿਆ ਕਿ ਤੁਸੀਂ ਜੱਸੀ ਦੇ ਪੇਕੇ ਜਾ ਕੇ ਉਸਦੀ ਮਾਂ ਨਾਲ ਸਾਰੀ ਗੱਲਬਾਤ ਕਰ ਦਿਓ। ਜੱਸੀ ਦੀ ਮਾਂ ਨੇ ਉਸੇ ਸਮੇਂ ਫੋਨ ਕਰਕੇ ਜੱਸੀ ਨੂੰ ਆਪਣੇ ਕੋਲ ਬੁਲਾਇਆ। ਜੱਸੀ ਦਾ ਪਤੀ ਬਾਹਰ ਡਿਊਟੀ ਤੇ ਗਿਆ ਹੋਇਆ ਸੀ, ਉਸ ਦਾ ਦਿਓਰ ਉਸ ਨਾਲ ਚਲਾ ਗਿਆ। ਜਦੋਂ ਜੱਸੀ ਦੀ ਮਾਂ ਨੇ ਉਸ ਨੂੰ ਪੁੱਛਿਆ, ਉਸ ਸਮੇਂ ਫਿਰ ਉਹ ਮੁੱਕਰ ਗਈ। ਜੱਸੀ ਦੀ ਮਾਂ ਨੇ ਹਰਪ੍ਰੀਤ ਨਾਲ ਵੀਡੀਓ ਕਾਲ ਕਰਕੇ ਸਾਰਾ ਕੁਝ ਪੁੱਛਿਆ ਤਾਂ ਜਦੋਂ ਜੱਸੀ ਦੇ ਦੋ ਥੱਪੜ ਮਾਰੇ, ਜੱਸੀ ਨੇ ਫਟਾਫਟ ਆਪਣੀ ਮਾਂ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਜੱਸੀ ਨੇ ਹਰਪ੍ਰੀਤ ਦੀ ਮਾਂ, ਜੋ ਕਿ ਉਸਦੀ ਮਾਸੀ ਲੱਗਦੀ ਸੀ, ਉਸ ਤੋਂ ਮਾਫੀ ਮੰਗੀ। ਉਸਨੇ ਇਹ ਵੀ ਆਖਿਆ ਕਿ ਅੱਗੋਂ ਮੈਂ ਅਜਿਹੀ ਗਲਤੀ ਨਹੀਂ ਕਰਾਂਗੀ। ਇਸ ਗੱਲ ਬਾਰੇ ਉਸਦੇ ਪਤੀ ਨੂੰ ਬਿਲਕੁਲ ਪਤਾ ਨਹੀਂ ਲੱਗਿਆ ਕਿ ਜੱਸੀ ਨੇ ਆਪਣੀ ਗਲਤੀ ਮੰਨ ਲਈ ਆ। ਜਦੋਂ ਉਸਨੇ ਡਿਊਟੀ ਤੇ ਆ ਕੇ ਫਿਰ ਦਲਜੀਤ ਦੀ ਭੈਣ ਨੂੰ ਫੋਨ ਤੇ ਗੱਲ ਕਰਨ ਲੱਗਾ ਤਾਂ ਅੱਗੇ ਉਹ ਬੋਲ ਪਈ ਕਿ ਤੇਰੀ ਘਰਵਾਲੀ ਨੇ ਗਲਤੀ ਮੰਨ ਲਈ ਆ, ਹੁਣ ਤੂੰ ਮੈਨੂੰ ਕਿਉਂ ਫੋਨ ਕਰਦਾ ਏਂ?
ਉਸਨੇ ਦਲਜੀਤ ਦੀ ਭੈਣ ਦਾ ਫੋਨ ਉਸੇ ਸਮੇਂ ਕੱਟ ਦਿੱਤਾ ਤੇ ਆਪਣੀ ਪਤਨੀ ਜੱਸੀ ਨਾਲ ਗੱਲ ਕਰਨ ਲੱਗਾ। ਜੱਸੀ ਫਿਰ ਉਸ ਕੋਲ ਮੁੱਕਰ ਗਈ, ਸਗੋਂ ਗਗਨ ਨੂੰ ਆਖਣ ਲੱਗੀ ਕਿ ਉਹ ਮੈਨੂੰ ਬਲੈਕਮੇਲ ਕਰ ਰਿਹਾ ਹੈ। ਜੱਸੀ ਦਾ ਪਤੀ ਗਗਨ ਨੂੰ ਗਲਤ ਬੋਲਣ ਲੱਗਾ ਤਾਂ ਗਗਨ ਨੇ ਉਸੇ ਸਮੇਂ ਜੱਸੀ ਦੀ ਵੀਡੀਓ ਭੇਜ ਦਿੱਤੀ, ਜਿਸ ਇਸ ਤੋਂ ਜ਼ਾਹਿਰ ਹੁੰਦਾ ਹੈ ਕਿ ਇਹ ਆਪ ਘਟੀਆ ਹਰਕਤਾਂ ਕਰ ਰਹੀ ਆ। ਫਿਰ ਜੱਸੀ ਦੇ ਪਤੀ ਨੂੰ ਸਮਝ ਲੱਗੀ ਕਿ ਮੇਰੀ ਪਤਨੀ ਹੀ ਗਲਤ ਕੰਮ ਕਰ ਰਹੀ ਆ, ਦੋਸ਼ ਉਹ ਦੂਜੇ ਤੇ ਮੜ੍ਹ ਰਹੀ ਆ। ਜਦੋਂ ਦਲਜੀਤ ਨੂੰ ਸ਼ਾਮ ਨੂੰ ਉਸਦੀ ਨੂੰਹ ਨੇ ਇਸ ਸਾਰੀ ਗੱਲਬਾਤ ਬਾਰੇ ਦੱਸਿਆ ਤਾਂ ਉਹ ਰੱਬ ਦਾ ਸ਼ੁਕਰਾਨਾ ਕਰਨ ਲੱਗੀ, ਚਲੋ ਮੇਰੇ ਪੁੱਤ ਦਾ ਪਰਿਵਾਰ ਬਚ ਗਿਆ। ਹਰਪ੍ਰੀਤ ਇੱਕ ਚੰਗੇ ਘਰਾਣੇ ਦੀ ਧੀ ਹੋਣ ਕਾਰਨ ਉਸਨੇ ਆਪਣੇ ਪਤੀ ਦਾ ਸਾਥ ਨਹੀਂ ਛੱਡਿਆ, ਭਾਵੇਂ ਉਸਦਾ ਪਤੀ ਗਲਤੀਆਂ ਕਰ ਰਿਹਾ ਸੀ। ਉਸਨੇ ਆਪਣੇ ਬੱਚਿਆਂ ਬਾਰੇ ਫਿਕਰ ਸੀ। ਉਸਨੇ ਆਪਣੀ ਸੱਸ ਦੀ ਹਰ ਗੱਲ ਸੁਣਦਿਆਂ ਰਹੀ। ਇਸ ਲਈ ਸਮੇਂ-ਸਮੇਂ ਤੇ ਦਲਜੀਤ ਵੀ ਆਪਣੀ ਨੂੰਹ ਨਾਲ ਹਮਦਰਦੀ ਜਤਾਉਂਦੀ ਰਹੀ, ਉਸ ਨੂੰ ਪਿਆਰ ਨਾਲ ਸਮਝਾਉਂਦੀ ਰਹੀ। ਹਰਪ੍ਰੀਤ ਤੇ ਗਗਨ ਵਧੀਆ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਨ ਲੱਗੇ। ਗਗਨ ਨੂੰ ਵੀ ਹੁਣ ਸਮਝ ਆ ਗਈ ਆ ਕਿ ਬੇਗਾਨੀ ਔਰਤ ਹੀ ਕਦੇ ਵੀ ਆਪਣੀ ਔਰਤ ਨਹੀਂ ਬਣ ਸਕਦੀ। ਦੁੱਖ ਸੁੱਖ ਵਿੱਚ ਸਾਥ ਤੁਹਾਡੀ ਆਪਣੀ ਵਿਆਹੀ ਹੋਈ ਪਤਨੀ ਹੀ ਦੇਵੇਗੀ। ਘਰਾਣੇ ਦੀਆਂ ਧੀਆਂ ਬਹੁਤ ਕੁਝ ਬਰਦਾਸ਼ਤ ਕਰ ਲੈਂਦੀਆਂ ਹਨ, ਪਰ ਆਪਣਾ ਘਰ ਨਹੀਂ ਟੁੱਟਣ ਦਿੰਦੀਆਂ। ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।